ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਸਵੇਰ ਦਾ ਹੀ ਮੌਸਮ ਖਰਾਬ ਹੈ ਜੀ, ਹੁਣ ਫਿਰ ਮੀਂਹ ਆ ਗਿਆ, ਪਰ ਸਵੇਰ ਦੀ ਬਚਤ ਤੀ, ਥੋੜ੍ਹਾ ਥੋੜ੍ਹਾ ਜੀ ਆਇਆ, ਹੁਣ ਜ਼ਿਆਦਾ ਆ ਗਿਆ। ਕੀ ਕਰੀਏ, ਰੱਬ ਪੂਰਾ ਐਂ ਫਿਰਦਾ ਕਰਾਂ। ਪਾਣੀ ਪਹਿਲਾਂ ਵਾਲਾ ਹੀ ਹਜੇ ਜੀਰੀਆਂ 'ਚ ਬਹੁਤ ਖੜ੍ਹਾ ਹੈ। ਲਓ ਜੀ, ਆਪਾਂ ਨੇ ਮੈਂ 2 ਦਿਨ ਹੌਲੀ ਹੌਲੀ ਕਰਕੇ ਸ਼ਾਮ ਸਵੇਰੇ ਅਸੀਂ ਆਥਣੇ ਸ਼ਾਮ ਨੂੰ ਘੰਟਾ ਲਾਇਆ ਇਹਦੇ ਉੱਪਰ। ਇਹ ਆਪਣੀ ਮੱਕੀ ਹੈ ਜਿਹੜੀ ਕੁੱਕੜੀਆਂ ਹੈਗੀਆਂ ਤੇ ਸਾਰੀਆਂ ਕੱਢਤੀਆਂ। ਉਦੋਂ ਸੁੱਕਣੀਆਂ ਸੀ ਵਿਹੜੇ 'ਚ, ਐ ਨਹੀਂ ਪਾਈ, ਹਜੇ ਮੌਸਮ ਖਰਾਬ ਸੀ। ਬਾਕੀ ਪਿੰਦਰ ਕਹਿੰਦਾ ਪਾਇਓ ਨਾ, ਜਦੋਂ ਵੀ ਮੱਕੀ ਸੁੱਕਣੀ ਪਾ ਦਿੰਦੇ ਉਹਦੀ ਮੀਂਹ ਆ ਜਾਂਦਾ। ਸਰਦਾਰ ਜੀ ਕੱਖ ਸਵੇਰੇ ਵੱਢ ਲਏ ਤੇ ਹੁਣ ਥੋੜ੍ਹਾ ਥੋੜ੍ਹਾ ਮੀਂਹ ਆ, ਸਵੇਰ ਦਾ ਹੀ ਐਂ ਹੋਇਆ ਪਿਆ। ਹੋ ਸਕਦਾ ਵੀ ਰਾਤ ਨੂੰ ਵੱਧ ਆ ਜੇ। ਅੱਜ ਮੀਂਹ ਹੈਗਾ ਹੀ ਤੀ, ਮੌਸਮ ਖਰਾਬ ਤੀ, ਪਰ ਦਿਨ ਲੰਘ ਗਿਆ ਥੋੜ੍ਹਾ ਜਿਹਾ ਵਧੀਆ। ਆਹ ਜੀ ਅਸੀਂ ਕੱਢ ਕੇ ਇੱਥੇ ਹੀ ਰੱਖ ਰੱਖੀਆਂ ਨੇ, ਬਾਹਰ ਸੁੱਟ ਕੇ ਆਉਣੀਆਂ। ਤੇ ਉੱਧਰ ਕਬੂਤਰ ਫਿਰਦੇ ਨੇ ਠੌਰ ਭੌਰਿਆਂ ਤੇ। ਇੱਧਰ ਕੱਪੜਿਆਂ ਵਾਲੀ ਮਸ਼ੀਨ ਲੱਗੀ ਪਈ ਹੈ। ਤੁਹਾਨੂੰ ਮੌਸਮ ਦਿਖਾ ਦਈਏ ਬਾਹਰੇ। ਮੀਂਹ ਕਰਕੇ ਡਰ ਲੱਗਦਾ ਕਿਤੇ ਫੇਰ ਨਾ ਜ਼ਿਆਦੇ ਆ ਜੇ। ਪਾਣੀ ਆਪਣਾ ਜੀਰੀਆਂ ਦੇ ਵਿੱਚ ਤਾਂ ਕਾਫੀ ਖੜ੍ਹਾ ਸਾਡੇ ਤਾਂ ਉੱਧਰ, ਪਰ ਇੱਥੋਂ ਘੱਟ ਗਿਆ। ਹੋਰ ਨਾ ਮੀਂਹ ਪਾਵੇ ਰੱਬ, ਇੰਨੀ ਕੁ ਚੱਲ ਝੜੀ ਜਿਹੀ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਦੇਖੋ ਜੀ, ਇੱਧਰ ਪਾਣੀ ਇਹ ਸਾਰਾ ਖਾਲੀ ਹੋ ਗਿਆ, ਸੁੱਕ ਗਿਆ, ਨਿਕਲ ਗਿਆ, ਸੁੱਕਿਆ ਨਹੀਂ, ਸੌਰੀ, ਧੁੱਪ ਤਾਂ ਨਿਕਲੀ ਨਹੀਂ, ਕੱਲ੍ਹ ਨਿਕਲੀ ਸੀ ਥੋੜ੍ਹੀ ਜਿਹੀ, ਇਹ ਨਿਕਲ ਗਿਆ। ਉੱਧਰੋਂ ਖੋਲ੍ਹਿਆ ਹੋਇਆ ਪਾਣੀ। ਕੱਖ ਤਾਂ ਸਾਰੇ ਮਰ ਗਏ, ਅਮਨੂ ਕੀ ਮੱਕੀ ਵੀ ਮਰ ਗਈ, ਸਾਡੀ ਵੀ ਮਰ ਗਈ। ਜੀਰੀਆਂ ਸਾਡੀਆਂ ਜੀਰੀਆਂ 'ਚ ਉੱਧਰ ਖੜ੍ਹਾ ਹੈ ਹਜੇ, ਇੱਧਰੋਂ ਵੀ ਸਾਫ਼ ਹੈ ਹਜੇ, ਕੇਰਾਂ ਤਾਂ ਸੁੱਕ ਗਿਆ। ਚਲੋ ਜੀ, ਹੁਣ ਆਪਾਂ ਸ਼ਾਮ ਦੇ ਕੰਮ ਦੀ ਕਰਦੇ ਹਾਂ ਤਿਆਰੀ। ਮੌਸਮ ਬਹੁਤ ਸੋਹਣਾ ਹੋਇਆ ਪਿਆ, ਠੰਡਾ ਠੰਡਾ ਬੱਦਲਵਾਈ ਦਾ। ਅੱਜ ਦੇਖਦੇ ਹਾਂ ਕੁਛ। ਹਾਂ ਬਈ, ਕਿੱਧਰ ਚੱਲਿਆ? ਕਿੱਥੇ ਚੱਲਿਆ ਹੈ? ਖੇਤ ਪਾਣੀ ਦੇਖਣ ਕਿ ਗੇੜਾ ਮਾਰ ਕੇ ਆਉਣਾ? ਉਈ ਜਿੰਮ ਕਿੰਨੇ ਵਜੇ ਜਾਣਾ ਹੁੰਦਾ ਤੂੰ? ਲਓ ਜੀ, ਮੈਨੂੰ ਨਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਭੈਣ ਦਾ ਕਮੈਂਟ ਆਇਆ, ਕਹਿੰਦੇ ਜਿਹੜਾ ਤੁਹਾਡਾ ਵੀ ਇੱਧਰ ਤਿੰਨ ਕਮਰਿਆਂ ਦੇ ਨਾਲ ਕੰਧ ਹੈ, ਇਹ ਸੁਖਵੀਰ ਕੇ ਵਿਹੜੇ 'ਚ ਨਿਕਲਦੀ ਹੈ। ਨਹੀਂ, ਇਹ ਦੇਖੋ ਜੀ, ਆਪਾਂ ਇੱਥੋਂ ਦਿਖਾਉਂਦੇ ਹਾਂ ਤੁਹਾਨੂੰ, ਆਪਣਾ ਰਿਹਾਇਸ਼ ਵਾਲਾ ਕਮਰਾ ਪਿੱਛੇ ਰਹਿ ਗਿਆ, ਸਾਰਾ ਘਰ ਪਿੱਛੇ ਰਹਿ ਗਿਆ। ਇੱਥੋਂ ਹੀ ਮੱਝਾਂ ਵਾਲਾ ਸ਼ੈੱਡ ਹੈ ਜੀ, ਜਿਹੜੀ ਉਹ ਕੰਧ ਹੈ।
ਉਹਦਾ ਨੀਰੇ ਵਾਲਾ ਬਣਾਇਆ ਹੋਇਆ, ਤੂੜੀ ਵਾਲਾ। ਇੱਧਰ ਓਪਨ ਹੈ ਉਹਦਾ, ਇੱਧਰ ਹੀ ਖੁੱਲ੍ਹਾ, ਉੱਧਰੋਂ ਬੰਦ ਹੈ ਸਾਰਾ। ਇਹ ਉੱਥੇ ਤੱਕ ਧੁਰ ਤੱਕ ਲੰਬਾ ਬਣਾਇਆ ਹੋਇਆ ਜੀ, ਤੁਹਾਨੂੰ ਪਤਾ ਹੈ ਨਾ, ਇਹਦੇ ਵਿੱਚ ਘੱਟੋ ਘੱਟ 12-13 ਟਰਾਲੀਆਂ ਤੂੜੀ ਦੀਆਂ ਪੈ ਜਾਂਦੀਆਂ ਨੇ। ਉੱਧਰ ਸਾਰਾ ਇੱਧਰ ਗੇਟ ਨਹੀਂ ਹੈਗਾ, ਕਿਉਂ ਇੱਧਰ ਫਿਰ ਫਾਇਦਾ ਨਹੀਂ ਕੋਈ, ਤੂੜੀ ਖਿੰਡਦੀ ਹੈ ਇੱਧਰ। ਬਸ ਮੱਝਾਂ ਦਾ ਇੱਧਰ ਹੀ ਰੱਖਿਆ ਹੋਇਆ ਆਪਣਾ। ਵੈਸੇ ਤਾਂ ਵੀਡੀਓ ਦੇ ਵਿੱਚ ਕਾਫੀ ਭੈਣਾਂ ਦੇਖਦੀਆਂ ਨੇ, ਪਤਾ ਨਹੀਂ ਉਹਨਾਂ ਨੂੰ ਕਿਵੇਂ ਲੱਗਿਆ। ਉਹ ਕਹਿੰਦੇ ਵੀ ਤੁਹਾਡਾ ਇੱਧਰ ਵੀ ਤੁਸੀਂ ਤਾਂ ਉਹ ਦਿਖਾਉਂਦੇ ਹੋ, ਸੁਖਵੀਰ ਕਿਆ ਕਮਰਾ ਆ ਗਿਆ। ਨਹੀਂ, ਉਹ ਨਹੀਂ ਹੈਗਾ ਜੀ ਉਹਨਾਂ ਦੇ, ਇੱਧਰ ਇੱਧਰ ਰਹਿ ਗਏ ਇਹ ਵਾਲੇ। ਇਹ ਆਪਣਾ ਤੂੜੀ ਵਾਲਾ ਬਣਿਆ ਹੋਇਆ ਮੱਝਾਂ ਵਾਲਾ। ਤੇ ਬਾਥਰੂਮ ਆਪਣੇ ਤੁਹਾਨੂੰ ਪਤਾ ਹੀ ਹੈ ਨਵੇਂ ਬਣਾਏ ਨੇ, ਇੱਧਰ ਹੋ ਗਏ ਇਹਦੇ ਬਰਾਬਰ ਹੀ। ਜਿਹੜੀ ਆਪਣੀ ਇੰਨੀ ਕੁ ਜਗ੍ਹਾ ਰਹਿ ਗਈ ਇਹ ਵਿੱਚ ਵਿਚਾਲੇ ਆਪਣੇ ਉਹ ਮਸ਼ੀਨ ਤੇ ਵੀ ਹੈ ਨਾ, ਮੈਨੂੰ ਭੈਣ ਦਾ ਕਮੈਂਟ ਆਇਆ ਸੀ ਵੀ ਤੁਸੀਂ ਇਹਨੂੰ ਉੱਪਰੋਂ ਸ਼ੈੱਡ ਪਾ ਲਓ। ਇਹ 'ਤੇ ਵੀ ਆਪਾਂ ਨੇ ਹੁਣ ਇਹ ਉੱਚਾ ਚੱਕ ਕੇ ਪਾਉਣਾ ਹੈ ਥੋੜ੍ਹਾ ਜਿਹਾ। ਇਹ 'ਚ ਦਿੱਕਤ ਕੀ ਆ, ਉਦੋਂ ਥੋੜ੍ਹਾ ਨੀਵਾਂ ਪੈ ਗਿਆ ਜੀ, ਉਦੋਂ ਵਿਹੜੇ ਵੀ ਨੀਵੇਂ ਹੁੰਦੇ ਤੇ ਹੁਣ ਹੌਲੀ ਹੌਲੀ ਮਿੱਟੀ ਪਈ ਜਾਂਦੀ ਹੈ, ਉੱਚੇ ਹੋ ਜਾਂਦੇ। ਜਿਹੜਾ ਉਹ ਉੱਪਰੋਂ ਗੇਟ ਹੈ, ਇਹਦੇ ਵਿੱਚ ਜਦੋਂ ਤੂੜੀ ਪਾਉਂਦੇ ਹਾਂ ਪੰਡ ਫਸਦੀ ਹੈ। ਇਹ ਉੱਪਰ ਤੱਕ ਆਪਾਂ ਸਾਰਾ ਕਵਰ ਕਰ ਦਾਂਗੇ ਥੋੜ੍ਹਾ ਜਿਹਾ। ਜਿਹੜਾ ਉਹ ਕਾਗਜ਼ ਲਾਇਆ ਹੋਇਆ ਉਹ ਵੀ ਬਾਰ ਹੈ ਜਿਹੜਾ ਵਿੱਚ ਦੇਣਾ ਆਪਾਂ ਸ਼ੈੱਡ ਦੇ। ਇਹਨੂੰ ਉੱਪਰ ਉੱਚਾ ਚੱਕ ਦਾਂਗੇ। ਇਹ ਸ਼ੈੱਡ ਆ ਜਿਹੜਾ, ਇਹਨੂੰ ਧੁਰ ਤੱਕ ਲਾ ਦਾਂਗੇ ਆਪਾਂ ਇੱਥੇ। ਇੱਥੇ ਤੱਕ ਆਪਣੇ ਮੱਝਾਂ ਨੇ, ਅਸੀਂ ਮੱਝਾਂ ਜ਼ਿਆਦਾ ਨਹੀਂ ਰੱਖਦੇ, ਬਸ ਇੰਨੀਆਂ ਕੁ ਰੱਖਿਆ ਕਰਾਂਗੇ। ਇੱਥੇ ਆਪਣੀ ਕਰਾਂਗੇ ਜੀ ਆਹ ਵਾਲੀ ਕੀਲੇ ਵਾਲੀ ਜਗ੍ਹਾ 'ਤੇ ਤੂੜੀ ਵਾਲੀ, ਆਹ ਸੌਰੀ, ਟੋਕੇ ਵਾਲੀ ਮਸ਼ੀਨ ਇੱਥੇ। ਤੇ ਇੱਧਰ ਥੋੜ੍ਹੀ ਜਿਹੀ 5 ਇੰਚੀ ਕੰਧ ਕੱਢ ਕੇ ਇੱਥੇ ਆਪਾਂ ਗੱਡੀ ਖੜ੍ਹਦੀ ਕਰਨੀ ਹੈ। ਉੱਥੇ ਗੱਡੀ ਥੋੜ੍ਹੀ ਜਿਹੀ ਔਖੀ ਹੈ, ਜਗ੍ਹਾ ਰੁਕਦੀ ਹੈ, ਨਾਲੇ ਉਹ ਕਵਰ ਨਹੀਂ ਹੁੰਦੀ, ਉੱਪਰੋਂ ਛੱਤ ਥੱਲੇ ਰੱਖਣੀ ਆ ਹਨਾ, ਖਰਾਬ ਹੋ ਜਾਂਦੀ ਹੈ। ਇਹ ਹੁਣ ਦੇਖਦੇ ਹਾਂ ਅਸੀਂ, ਆਹ ਮਾੜਾ ਜਿਹਾ ਹੋਰ ਹੋ ਜਾਂਦੇ, ਬਸ ਮਹੀਨੇ ਕੁ ਤੱਕ ਇਹਨੂੰ ਸ਼ੈੱਡ ਨੂੰ ਉੱਪਰ ਉੱਚਾ ਚੱਕਾਂਗੇ। ਲਓ ਜੀ, ਇਹ ਆਪਣੇ ਤਿੰਨ ਕਮਰੇ ਆ ਗਏ। ਇਹ ਬੈੱਡਰੂਮ ਹੋ ਗਿਆ, ਉੱਧਰ ਹੋ ਗਿਆ ਸਾਹਮਣੇ ਵਾਲਾ, ਇਹ ਹੋ ਗਿਆ ਇਹ ਪੇਟੀਆਂ ਵਾਲਾ ਤੇ ਸੂਟਾਂ ਵਾਲਾ, ਇਹ ਰਸੋਈ ਹੋ ਗਈ। ਲਓ ਜੀ, ਹੁਣ ਆਪਾਂ ਇੱਥੇ ਵੀ ਕਾਫੀ ਕੰਮ ਕਰਨ ਵਾਲਾ ਪਿਆ, ਪਾਰਸਲ ਵਗੈਰਾ ਪੈਕ ਕਰੀਏ। ਰੱਬ ਮੌਕਾ ਹੀ ਨਹੀਂ ਦਿੰਦਾ ਪਾਰਸਲ ਲਾਉਣ ਦਾ, ਕੀ ਕਰੀਏ ਜੀ। ਹੁਣ ਮੈਂ ਦੇਖ ਰਹੀ ਹਾਂ, ਇੱਥੇ ਬੈਠ ਕੇ ਕੰਮ ਸ਼ੁਰੂ ਕਰਨਾ। ਚਲੋ ਜੀ, ਟਾਈਮ 6:30 ਹੋ ਗਏ। ਸਰਦਾਰ ਜੀ ਮੱਝਾਂ ਨੂੰ ਪਾਣੀ ਪਿਆ ਰਹੇ ਨੇ, ਕੱਖ ਪਾ ਰਹੇ ਨੇ ਤੇ ਮੱਛਰਦਾਨੀ ਸਿੱਟਣਗੇ। ਪਹਿਲਾਂ ਆਪਣੇ ਮੱਛਰ ਘਟ ਗਿਆ ਸੀਗਾ, ਹੁਣ ਫੇਰ ਓਨਾ ਹੀ ਹੋ ਗਿਆ ਮੀਂਹ ਨਾਲ। ਭੈਣਾਂ ਫੇਰ ਕਹਿਣਗੀਆਂ ਵੀ ਤੁਸੀਂ ਮੱਛਰ ਕਹਿੰਦੇ, ਮੱਛਰ ਨਹੀਂ ਕਹਿੰਦੇ। ਮੈਨੂੰ ਆਦਤ ਹੀ ਪੈ ਰਹੀ ਹੈ ਬਸ ਵਿੱਚ, ਮੈਂ ਛੱਛਾ ਨਹੀਂ ਲਾਉਂਦੀ, ਸੱਸਾ ਲਾਉਂਦੀ ਹਾਂ, ਤਾਂ ਕਰਕੇ ਥੋੜ੍ਹੀ ਮਿਸਟੇਕ ਹੋ ਜਾਂਦੀ ਹੈ। ਸੂਟਾਂ ਦੀ ਵੀਡੀਓ ਆਪਾਂ ਅਪਲੋਡ ਕਰਤੀ ਜੀ, ਉਹਦੇ ਵਿੱਚ ਇਸ ਵਾਰ ਬਰਬਰੀ ਸਿਲਕ ਪਸ਼ਮੀਨੇ ਦੇ ਸੂਟ ਆ ਗਏ। ਮੇਰੀਆਂ ਭੈਣਾਂ ਆਰਕੇ ਬੁਟੀਕ ਤੇ ਜ਼ਰੂਰ ਚੈੱਕ ਕਰਕੇ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਬੁੱਕ ਕਰ ਲਓ, ਪਰ ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਵਰਕ ਵਾਲੇ ਹੀ ਸੂਟ ਬੁੱਕ ਕਰਿਓ, ਪਲੇਨ ਸੂਟ ਦੀ ਡਿਮਾਂਡ ਘੱਟ ਰੱਖਿਓ, ਕਿਉਂ ਫੈਬਰਿਕ ਮਗਰੋਂ ਘੱਟ ਹੀ ਆ ਰਿਹਾ ਜੀ ਸਿਲਕ ਪਸ਼ਮੀਨੇ ਦਾ, ਤਾਂ ਕਰਕੇ ਔਖਾ। ਜਿਹੜਾ ਪਿਛਲੇ ਵਾਰ ਵਾਲਾ ਸਿਲਕ ਪਸ਼ਮੀਨਾ ਜੀ, ਉਹ ਤਾਂ ਮੈਨੂੰ ਐਂ ਲੱਗਦਾ ਵੀ ਮਿਲਣਾ ਹੀ ਨਹੀਂ, ਜਿਹੜਾ ਆਪਣੇ ਕੋਲ ਪਏ ਨੇ ਬਸ ਉਹੀ ਉਹੀ ਨੇ ਉਹਨਾਂ ਦੀ। ਇਸ ਕਰਕੇ ਅਸੀਂ ਵੀਡੀਓ ਹਜੇ ਲੇਟ ਪਾ ਰਹੇ ਹਾਂ ਵੀ ਜੇ ਹੋਰ ਆ ਜੇ ਹਨਾ, ਫਿਰ ਕਲਰ ਨਹੀਂ ਮਿਲਦੇ ਸੇਮ। ਇਸ ਕਰਕੇ ਆਰਕੇ ਬੁਟੀਕ ਤੇ ਜਿਹੜੇ ਨਵੇਂ ਬਰਬਰੀ ਦੇ ਵਿੱਚ ਆਇਆ ਜੀ, ਬਰਬਰੀ ਉਹ ਐ ਨਹੀਂ ਹੈਗੀ ਭੈਣਾਂ, ਇਹ ਨਾ ਸਮਝ ਜਾਣ ਵੀ ਖਨੀ ਜਿਵੇਂ ਆਪਣਾ ਹੁਣ ਆਹ ਗਰਮੀ ਵਾਲੇ ਜਿਹੜੇ ਪਾਰਟੀ ਵੀਅਰ ਬਰਬਰੀ ਚੱਲ ਰਹੀ ਆ ਉਵੇਂ ਆ। ਉਹਦੇ ਵਿੱਚ ਥੋੜਾ ਚੈੱਕ ਜਿਹਾ ਬਣਾਇਆ। ਮੈਂ ਤੁਹਾਨੂੰ ਇੱਕ ਪੀਸ ਦਿਖਾ ਦਾਂ, ਪਿਆ ਆਪਣੇ ਕੋਲ। ਦੇਖੋ ਜੀ, ਇਹਦੇ ਵਿੱਚ 10 ਕਲਰ ਨੇ ਇਸ ਤਰ੍ਹਾਂ ਦੀ। ਇਹ ਬਰਬਰੀ ਵਾਂਗੂ ਡਿਜ਼ਾਈਨ ਆ, ਇਹਦੇ ਵਿੱਚ ਸ਼ਾਈਨਿੰਗ ਦੇਖੋ, ਬਰਬਰੀ ਸਿਲਕ ਪਸ਼ਮੀਨਾ ਆ ਗਿਆ। ਲਓ ਜੀ, ਇਹ ਪਲੇਨ ਸੂਟ 1400 ਦਾ ਪਏਗਾ ਜੀ, ਜੇ ਤੁਸੀਂ ਵਰਕ ਕਰਵਾਓਗੇ ਤਾਂ। ਨਹੀਂ ਫਿਰ ਇਹ ਥੋੜਾ ਸਿੰਗਲ ਸੂਟ ਜੇ ਪਲੇਨ ਲਓਗੇ ਤਾਂ ਥੋੜਾ ਇਸ ਤੋਂ ਰੇਟ ਵੱਧ ਹੋਏਗਾ, ਹਨਾ। ਚਲੋ ਜੀ ਭੈਣਾਂ, ਰਿਕੁਐਸਟ ਹੈ, ਜਲਦੀ ਜਲਦੀ ਆਪਣੇ ਸੂਟਾਂ ਦੇ ਵਰਕ ਵਾਲੇ ਸੂਟ ਬੁੱਕ ਕਰ ਲਓ। ਤੇ ਆਪਾਂ ਜਿਹੜੇ ਵੀ ਵੀਡੀਓ ਦੇ ਵਿੱਚ ਕਲਰ ਪ੍ਰਿੰਟ ਵਰਕ ਪਾਏ ਆ, ਜੇ ਤੁਹਾਨੂੰ ਉਵੇਂ ਦਾ ਚਾਹੀਦਾ, ਤੁਸੀਂ ਡਿਜ਼ਾਈਨ ਜ਼ਰੂਰ ਤਿਆਰ ਕਰਵਾ ਸਕਦੇ ਹੋ, ਆਪਾਂ ਜ਼ਰੂਰ ਕਰਕੇ ਦੇਵਾਂਗੇ। ਜਿਨ੍ਹਾਂ ਭੈਣਾਂ ਨੂੰ ਕਾਫੀ ਮੈਸੇਜ ਆਉਂਦੇ ਨੇ ਵੀ ਤੁਸੀਂ ਸਟਿਚਿੰਗ ਵੀ ਕਰਦੇ ਹੋ, ਹਾਂਜੀ ਅਸੀਂ ਸਟਿਚਿੰਗ ਵੀ ਕਰਦੇ ਹਾਂ। ਆਪਣਾ ਜਿਹੜਾ ਸਟਿਚਿੰਗ ਵਾਲਾ ਟੇਲਰ ਹੈ ਜੀ, ਉਹ ਵੀ ਤੁਹਾਨੂੰ ਨੰਬਰ 1 ਮਿਲੂਗਾ। ਭੈਣਾਂ ਬੇਚਿੰਤ ਹੋ ਕੇ ਸਟਿਚਿੰਗ ਕਰਵਾ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਬਲੌਗ ਕੰਪਲੀਟ ਕਰ ਦਈਏ। ਥੋੜਾ ਬਲੌਗ ਅਧੂਰਾ ਸੀਗਾ, ਘੱਟ ਸੀਗਾ, ਮੈਂ ਪਹਿਲਾਂ 5-4 ਮਿੰਟ ਦਾ ਬਣਾ ਲਿਆ ਤੇ ਹੁਣ ਮੈਂ ਇੱਧਰ ਸੂਟਾਂ ਵਾਲੀ ਵੀਡੀਓ ਤੇ ਲੱਗੀ ਰਹੀ, ਹੁਣ ਉਹਦਾ ਕੰਮ ਨਿਬੜਿਆ ਜੀ, ਹੁਣ ਆਪਾਂ ਬਲੌਗ ਦੀ ਤਿਆਰੀ ਕਰ ਲਈ। Thank you, ਧੰਨਵਾਦ ਸਾਰੀਆਂ ਭੈਣਾਂ ਦਾ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਜਿਹੜੇ ਵੀ ਚੈਨਲ ਤੇ ਨਵੇਂ ਹੋ, ਦੋਨੇ ਚੈਨਲਾਂ ਨੂੰ, RK boutique, Rajwinder vlog ਨੂੰ ਸਬਸਕ੍ਰਾਈਬ ਕਰ ਲਓ। ਇੱਕ ਆਪਣਾ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਤੇ ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਜੀ, ਜਿਹੜੀਆਂ ਆਪਾਂ ਵੀਡੀਓ ਬਣਾ ਰਹੇ ਸੀਗੇ, ਮੈਂ ਉਹਦੀ ਆਈਡੀ ਨਹੀਂ ਮੇਰੇ ਯਾਦ ਹੁਣ ਵੀ ਉਹ ਕੌਰ ਤੋਂ ਤੇ ਜਾਂ ਸਿੰਘ ਤੋਂ, ਮੈਂ ਭੈਣ ਵੀ ਨਹੀਂ ਕਹਿੰਦੀ, ਸੌਰੀ, ਮੈਥੋਂ ਕਿਹਾ ਗਿਆ ਭੈਣ, ਹਨਾ, ਆਪਾਂ ਸਾਰਾ ਦਿਨ ਭੈਣਾਂ ਭੈਣਾਂ ਕਰਦੇ ਰਹਿੰਦੇ, ਤਾਂ ਕਰਕੇ ਜ਼ੁਬਾਨ ਤੇ ਚੜਿਆ ਹੋਇਆ ਵੀ ਮੈਨੂੰ ਨਹੀਂ ਪਤਾ ਵੀ ਉਹ ਭਾਈ ਦਾ ਕਮੈਂਟ ਸੀ ਜਾਂ ਭੈਣ ਦਾ ਕਮੈਂਟ ਸੀਗਾ। ਮੈਂ ਉਹਨਾਂ ਦੀ ਆਈਡੀ ਨਹੀਂ ਚੈੱਕ ਕੀਤੀ ਹੈਗੀ, ਮੈਂ ਕਮੈਂਟ ਪੜ੍ਹ ਲਿਆ ਥੋੜਾ, ਬਾਕੀ ਉਦੋਂ ਯਾਦ ਹੋਵੇ ਉਸ ਟਾਈਮ ਪਤਾ ਨਹੀਂ, 2-3 ਦਿਨ ਹੋ ਗਏ, ਉਹ 3 ਦਿਨ ਹੋ ਗਏ ਮੈਂ ਵੀਡੀਓ ਵੀ ਨਹੀਂ, ਕੱਲ ਬਲੌਗ ਮੈਂ ਵੀਡੀਓ ਨਹੀਂ ਪਾਈ ਹੈਗੀ। ਕਹਿੰਦੇ ਜਿਹੜੀਆਂ ਅਸੀਂ ਮੀਂਹ ਵਾਲੀਆਂ ਵੀਡੀਓ ਪਾਈਆਂ ਸੀ ਜੀ, ਦੇਖੋ ਜੇ ਹਨਾ ਬੰਦਾ ਆਪਣੇ ਤੇ ਇਹ ਟਾਈਮ ਆਇਆ ਤਾਂ ਆਪਾਂ ਵੀਡੀਓ ਪਾਈਆਂ ਨੇ। ਜਿਹੜਾ ਬੰਦੇ ਨੂੰ ਟੈਨਸ਼ਨ ਹੈ ਨਾ, ਆਪਾਂ ਨੂੰ ਐ ਵੀ ਹਾਏ ਆਏ ਨਾ ਹੋ ਜੇ, ਆਏ ਨਾ ਹੋ ਜੇ, ਉਹੀ ਪਾਊਗਾ ਜੀ। ਜਿਨ੍ਹਾਂ ਨੂੰ ਆਪਦਾ ਐਂ ਆ ਵੀ ਅਸੀਂ ਜਾਂ ਡੁੱਬਦੇ ਨਹੀਂ ਜਾਂ ਸਾਨੂੰ ਕਾਸੇ ਦੀ ਵੀ ਲੋੜ ਨਹੀਂ। ਦੇਖੋ ਜੀ, ਗਰੀਬ ਜਿਹੜਾ ਆਪਣਾ ਨਾਰਮਲ ਕਿਸਾਨ ਹੈ, ਚਾਹੇ ਕੋਈ ਵੀ ਹੈ, ਕਿਸਾਨ ਨਹੀਂ ਕਹਿ ਸਕਦੇ, ਹਰ ਇੱਕ ਬੰਦਾ ਹਰੇਕ ਕਾਸਟ ਦੇ ਵਿੱਚ ਆ ਗਿਆ ਜੀ, ਉਹਨੂੰ ਟੈਨਸ਼ਨ ਹੁੰਦੀ ਹੈ। ਜਿਹਦੇ ਕੋਲੇ ਵਾਹਣ ਨਹੀਂ, ਉਹਨੂੰ ਘਰ ਦੀ ਟੈਨਸ਼ਨ ਹੁੰਦੀ ਹੈ, ਮੇਰਾ ਘਰ ਨਾ ਭਿੱਜੇ, ਪਾਣੀ ਵੜ ਜੇ, ਐ ਨਾ ਹੋ ਜੇ, ਹਨਾ। ਜਿਵੇਂ ਹੁਣ ਆਪਾਂ ਆਂਗੇ ਮਿਡਲ ਕਲਾਸ ਕਿਸਾਨ ਆਂਗੇ, ਆਪਾਂ ਕੋਈ ਬਾਹਲਾ ਜ਼ਿਆਦਾ ਤਕੜੇ ਤਾਂ ਹੈ ਨਹੀਂ ਗੇ ਵੀ ਕੋਈ ਗੱਲ ਨਹੀਂ, ਜੇ ਇਸ ਵਾਰ ਆਪਣਾ ਨੁਕਸਾਨ ਹੁੰਦਾ, ਅਗਲੀ ਵਾਰ ਕੋਈ ਚੱਕਰ ਨਹੀਂ। ਦੇਖੋ ਜੀ, ਆਪਾਂ ਨੇ ਇਹੀ ਕਮਾਉਣਾ, ਇਹੀ ਖਾਣਾ ਹੈ, ਤਾਂ ਇਸ ਤੋਂ ਪਹਿਲਾਂ ਲੱਗਿਆ ਪਿਆ ਹੁੰਦਾ, ਆਪਾਂ ਨੂੰ ਆਸ ਹੀ ਹੁੰਦੀ ਹੈ ਵੀ ਆਪਣੀ ਫਸਲ ਆਊਗੀ, ਹਨਾ। ਉਸ ਤੋਂ ਬਾਅਦ ਜਦੋਂ ਆਪਣਾ ਫਸਲ ਦਾ ਵੀ ਐਂ ਹੋ ਗਿਆ ਹੁਣ ਸਾਨੂੰ ਵੀ ਸਾਡੇ ਫਸਲ ਤਾਂ ਮੁਸ਼ਕਲ ਹੈ ਵੀ ਆਪਣੇ ਘਰ ਤੇ ਮੱਝਾਂ ਬਚ ਜਾਣ। ਦੂਸਰੀ ਆਪਸ਼ਨ ਹੈ ਜੱਟ ਜ਼ਿਮੀਂਦਾਰ ਦੀ, ਹਰੇਕ ਭੈਣ ਭਾਈ ਦੀ, ਕੋਈ ਵੀ ਕਾਸਟ ਦਾ, ਮੱਝਾਂ ਰੱਖੀਆਂ ਹੁੰਦੀਆਂ ਨੇ, ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ, ਹਨਾ, ਆਪਦੀ ਕਬੀਲਦਾਰੀ ਚਲਾਉਂਦੇ ਨੇ। ਉਹਨਾਂ ਨੂੰ ਇਹ ਹੁੰਦਾ ਵੀ ਆਪਣੀ ਮੱਝਾਂ ਨਾ ਕਿਤੇ, ਹੁਣ ਦੇਖੋ ਫਸਲਾਂ ਦਾ ਪਾਣੀ ਦੇ ਵਿੱਚ ਕਿੰਨਾ ਬੁਰਾ ਹਾਲ ਹੋ ਗਿਆ ਸੀ, ਉਹ ਤਾਂ ਆਪਾਂ ਨੂੰ ਉਮੀਦ ਹੀ ਖੋਤੀ ਸੀਗੀ। ਚੱਲ ਪ੍ਰਮਾਤਮਾ ਨੇ ਵਧੀਆ ਫਿਰ ਵੀ ਮੀਂਹ ਪਾਉਣਾ ਬੰਦ ਕਰਤਾ ਤੇ ਆਪਾਂ ਵਧੀਆ ਠੀਕ ਹੋ ਗਏ। ਬਾਕੀ ਆਲੇ ਦਾਲੇ ਸਾਡੇ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਜਿੰਨਾ ਵੀ ਕਹਿ ਸਕਦੇ ਤੁਸੀਂ ਦੱਸ ਨਹੀਂ ਸਕਦੇ, ਅਸੀਂ ਤੁਹਾਨੂੰ ਪਤਾ ਹੀ ਹੈ।
ਆਪਾਂ ਦੁੱਧ ਤੋਂ ਰੁਜ਼ਗਾਰ ਤੋਰਦੇ ਹਾਂ ਜੀ, ਮੱਝਾਂ ਦੀ ਟੈਨਸ਼ਨ ਤੀ। ਉਸ ਤੋਂ ਬਾਅਦ ਤੀਸਰੀ ਆਪਸ਼ਨ ਆਪਣੀ ਆਪਣੀ ਘਰ ਦੀ ਤੀ, ਜਿਹਦੇ ਛੱਤ ਥੱਲੇ ਆਪਾਂ ਬਹਿ ਕੇ ਟਾਈਮ ਕੱਢਣਾ ਹੈ ਨਾ। ਕਹਿੰਦੇ ਉਹਨਾਂ ਨੇ ਕਮੈਂਟ ਕੀਤਾ ਕਿ ਖੇਤ ਪਹਿਲਾਂ ਤੋਂ ਵੀ ਵੀਡੀਓ ਬਣਾਉਣ ਦੇ ਮਾਰੇ ਗਏ। ਦੂਸਰਾ ਆਪਸ਼ਨ ਸੀਗਾ ਕਿ ਖੇਤ ਤਾਂ ਰੀਲਾਂ ਪਾਉਂਦੀ ਸੀ ਹੱਸ ਹੱਸ ਕੇ, ਹੁਣ ਇੱਥੇ ਖੇਖਣ ਕਰਦੀ ਹੈ, ਹੈ ਨਾ। ਇਹ ਦੇਖੋ ਜੀ, ਜੇ ਹੁਣ ਅਸੀਂ, ਸਾਡੇ ਬੱਚੇ ਛੋਟੇ ਹੈ ਨਾ, ਅਸੀਂ ਵੱਡੇ ਸੀ ਮੂਹਰੇ ਘਰ ਦੇ ਵਿੱਚ ਦੋ ਹੀ ਜਣੇ। ਆ ਗਏ ਜੀ। ਮੈਂ ਕਿੱਥੇ ਗਈ ਸੀ? ਗਿਆ ਤਾਂ ਤੂੰ ਵੀ, ਹੈ ਨਾ। ਵੀ ਜੇ ਅਸੀਂ ਮੂਹਰੋਂ ਐਂ ਕਰੀ ਜਾਵਾਂਗੇ, ਹਾਏ, ਫਿਰ ਤਾਂ ਟੈਨਸ਼ਨ ਹੈਗੀ ਤੀ ਮਨ ਦੇ ਵਿੱਚ ਮੈਨੂੰ। ਮੈਂ ਕਹਿੰਦੀ ਹਾਂ ਵੀ ਮੈਨੂੰ ਬਹੁਤ ਜ਼ਿਆਦਾ ਸੀਗੀ, ਮੇਰਾ BP ਵੀ ਇੰਨਾ ਜ਼ਿਆਦਾ ਵੱਧ ਗਿਆ, ਹਜੇ ਵੀ ਮੇਰਾ BP set ਨਹੀਂ ਹੈਗਾ। ਤੇ ਵੀ ਜਦੋਂ ਆਪਾਂ ਹੁਣ ਹਾਏ ਮਰ ਜੂ ਮਰ ਜੂ ਕਰੀ ਜਾਵਾਂਗੇ ਜੀ, ਫਿਰ ਕੀ ਹੋ ਜੂ? ਇਹ ਪਰਮਾਤਮਾ ਦੀ ਤੀ, ਜੇ ਬੰਦਿਆਂ ਦੀ ਕਰੀ ਹੁੰਦੀ ਆਪਾਂ ਉਹਨਾਂ ਨਾਲ ਮੱਥਾ ਲਾ ਲੈਂਦੇ, ਲੜ ਲੈਂਦੇ, ਹੈ ਨਾ, ਉੱਥੇ ਵੀ ਚੱਲ ਜਾਂਦਾ ਕੰਮ। ਪਰਮਾਤਮਾ ਦੀ ਮੂਹਰੇ, ਕੁਦਰਤੀ ਮਾਰ ਦੇ ਮੂਹਰੇ ਹੱਸ ਕੇ ਹੀ ਆਪਾਂ ਨੂੰ ਸਾਰਾ ਕੁਝ ਜਰਨਾ ਪੈਂਦਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ ਜੀ, ਕੁਛ ਵੀ ਬੋਲਣ ਤੋਂ ਪਹਿਲਾਂ ਤੁਸੀਂ ਸੋਚ ਲਿਆ ਕਰੋ, ਹੈ ਨਾ। ਤੁਸੀਂ ਵੀ ਤਾਂ ਉਸੇ ਪੰਜਾਬ ਦੇ ਵਿੱਚੋਂ, ਜਿਹੜੇ ਮੈਨੂੰ ਕਮੈਂਟ ਕਰਦੇ ਨੇ, ਮੈਨੂੰ ਪਤਾ ਹੈ ਜਿਨ੍ਹਾਂ ਨੇ ਕਮੈਂਟ ਕੀਤਾ ਉਹ ਵੀ ਇਸੇ ਪੰਜਾਬ ਦੇ ਵਿੱਚ ਨੇ, ਉਹਨਾਂ ਦੇ ਵੀ ਮੀਂਹ ਪਿਆ ਹੋਊਗਾ, ਪਾਣੀ ਆਇਆ ਹੋਊਗਾ। ਉਹ ਵੱਖਰੀ ਗੱਲ ਹੈ ਵੀ ਤੁਹਾਨੂੰ ਚੱਲ ਤੁਸੀਂ ਭਾਈ ਸਾਡੇ ਨਾਲੋਂ ਤਕੜੇ ਹੋਵੋਗੇ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਣੀ ਵੀ ਚਲੋ ਕੋਈ ਗੱਲ ਨਹੀਂ, ਜਿਹੜਾ ਕੁਛ ਹੁੰਦਾ ਹੋਈ ਜਾਂਦੇ, ਹੈ ਨਾ। ਪੈਸੇ ਵਾਲਾ ਬੰਦਾ ਥੋੜ੍ਹੀ ਜਿਹੀ ਟੈਨਸ਼ਨ ਘੱਟ ਕਰਦਾ ਹੁੰਦਾ, ਆਪਾਂ ਸਹੀ ਗੱਲ ਕਹਿੰਦੇ ਹਾਂ। ਜਿਹੜਾ ਆਮ ਨੋਰਮਲ ਬੰਦਾ ਹੈ ਜੀ, ਉਹਨੂੰ ਟੈਨਸ਼ਨ ਹੁੰਦੀ ਹੈ, ਜਿਹਨੇ ਜਿਹ 'ਚੋਂ ਖਾਣਾ ਕਮਾਉਣਾ, ਉਸੇ 'ਚੋਂ ਹੀ ਖਾਣਾ, ਉਸੇ ਨਾਲ ਹੀ ਅੱਗੇ ਟਾਈਮ ਪਾਸ ਕਰਨਾ, ਹੈ ਨਾ। ਦੇਖੋ ਜੀ, ਇਹ ਕੁਦਰਤ ਦੇ ਰੱਬ ਦੇ ਮੂਹਰੇ ਆਪਾਂ ਕਿੰਨਾ ਮਰਜ਼ੀ ਰੋਈ ਜਾਓ, ਕੁਛ ਮਰਜ਼ੀ ਕਰੀ ਜਾਓ, ਕੁਛ ਨਹੀਂ ਹੋਣਾ। ਜਿਹੜਾ ਪਰਮਾਤਮਾ ਨੇ ਕਰਨਾ ਉਹ ਕਰਕੇ ਹੀ ਰਹਿਣਾ। ਆਪਣੀਆਂ ਤਾਂ ਇੱਕ ਅਰਦਾਸਾਂ ਹੀ ਹੁੰਦੀਆਂ ਨੇ, ਵਾਹਿਗੁਰੂ ਵੀ ਤੂੰ ਸਾਡੀ ਗੱਲ ਮੰਨ, ਹੋਰ ਕੁਛ ਨਹੀਂ ਹੁੰਦਾ। ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਐਦਾਂ ਨਾ ਕਿਸੇ ਨੂੰ, ਹੈ ਨਾ, ਕਿਸੇ ਨੂੰ ਕੀ ਪਤਾ ਹੁੰਦਾ ਹੈ, ਜਿਹੜੇ ਹੱਸਦੇ ਚਿਹਰੇ ਨੇ ਉਹਨਾਂ ਦੇ ਢਿੱਡਾਂ ਦੇ ਵਿੱਚ ਕੀ ਕੁਛ ਹੈ। ਤੁਸੀਂ ਬੰਦੇ ਦੀ ਉੱਤੋਂ ਚਿਹਰੇ ਤੋਂ ਦੇਖ ਕੇ ਜੱਜ ਨਾ ਕਰਿਆ ਕਰੋ ਵੀ ਇਹ ਆਏਂ ਆ, ਇਹ ਆਏਂ ਆ। ਆਪਾਂ ਸਾਰਾ ਦਿਨ ਜੇ ਰੋਈ ਜਾਵਾਂਗੇ ਜੀ ਤਾਂ ਜੱਗ ਕਹਿੰਦਾ, ਜਾਂ ਤੁਸੀਂ ਇਹ ਕਹੋਗੇ ਵੀ ਇਹ ਤਾਂ ਸਾਰਾ ਦਿਨ ਐਂ ਪਖੰਡ ਕਰ। ਤੁਸੀਂ ਹੁਣੇ ਦੇਖ ਲਓ, ਮੈਂ ਤੁਹਾਨੂੰ ਇੱਕ ਦਿਨ ਕਹਿਤਾ ਮੇਰਾ BP ਵੱਧ ਗਿਆ, ਤੁਸੀਂ ਦੂਜੇ ਦਿਨ ਹੀ ਕਹਿਤਾ ਵੀ ਖੇਖਣ ਕਰਦੀ ਹੈ। ਇਸ ਕਰਕੇ ਪਲੀਜ਼ ਕੋਈ ਵੀ ਕਿਸੇ ਨੂੰ ਐਦਾਂ ਦਾ ਨਾ ਨੈਗੇਟਿਵ ਕਮੈਂਟ ਕਰੋ, ਨਾ ਗਲਤ ਬੋਲੋ ਜੀ। ਸਾਰੀ ਦੁਨੀਆ ਨੇ ਇੱਥੇ ਹੀ ਰਹਿਣਾ। ਦੇਖੋ, ਪਰਮਾਤਮਾ ਦੀ ਪੰਜਾਬ ਦੇ ਉੱਤੇ 2-4 ਮਹੀਨਿਆਂ ਬਾਅਦ ਕੋਈ ਨਾ ਕੋਈ ਆਪਣੇ ਤੇ ਮੁਸੀਬਤ ਪਈ ਹੀ ਰਹਿੰਦੀ ਹੈ, ਕੋਈ ਪਤਾ ਨਹੀਂ ਕੀਹਦੀ ਕਦੋਂ ਵਾਰੀ ਆ ਜਾਏ। ਪਲੀਜ਼ ਰਿਕੁਐਸਟ ਹੈ, ਸਾਰੇ ਜਣੇ ਪਿਆਰ ਨਾਲ ਰਿਹਾ ਕਰੋ ਜੀ। ਬੋਲਣ ਤੋਂ ਪਹਿਲਾਂ, ਕੁਛ ਵੀ ਕਮੈਂਟ ਲਿਖਣ ਤੋਂ ਪਹਿਲਾਂ ਤੁਸੀਂ 100 ਵਾਰ ਸੋਚੋ ਵੀ ਇਹ ਗੱਲ ਦਾ ਬੰਦੇ ਨੂੰ ਕਿੰਨਾ ਕੁ ਦੁੱਖ ਲੱਗਦਾ ਹੈ। ਜੇ ਅਸੀਂ ਤੁਹਾਨੂੰ ਕੁਛ ਬੋਲੀਏ ਜੀ, ਫਿਰ ਤੁਹਾਨੂੰ ਦੁੱਖ ਹੀ ਲੱਗੂਗਾ, ਹੈ ਨਾ। ਪਲੀਜ਼ ਪਿਆਰ ਨਾਲ ਹੀ ਕਹਿੰਦੇ ਹਾਂ ਜੀ ਅਸੀਂ, ਸਾਡਾ ਕੋਈ ਲੜਨ ਦਾ ਉਹ ਨਹੀਂ ਹੈਗਾ। ਤੇ ਇਸ ਕਰਕੇ ਸੋ ਸਾਰੇ ਜਣੇ ਪਿਆਰ ਨਾਲ ਰਿਹਾ ਕਰੋ। ਕੋਈ ਨਾ, ਜੇ ਤੁਹਾਨੂੰ ਕੋਈ ਨਹੀਂ ਵੀਡੀਓ ਚੰਗੀ ਲੱਗਦੀ, ਤੁਸੀਂ ਛੱਡ ਦਿਆ ਕਰੋ, ਨਾ ਦੇਖਿਆ ਕਰੋ, ਪਰ ਤੁਸੀਂ ਵੀ ਗਲਤ ਬੋਲ ਕੇ ਆਪ ਪਾਪਾਂ ਦੇ ਭਾਗੀ ਨਾ ਬਣੋ। ਪੰਜਾਬ ਦੇ ਉੱਤੇ ਪਹਿਲਾਂ ਹੀ ਬਹੁਤ ਗ੍ਰਹਿ ਚੱਲ ਰਹੇ, ਹੈ ਨਾ, ਵੀ ਆਪਾਂ ਇਹਨੂੰ ਅਰਦਾਸਾਂ ਕਰਕੇ ਵਾਹਿਗੁਰੂ ਅੱਗੇ ਇਹਨੂੰ ਆਪਾਂ ਸੈੱਟ ਕਰੀਏ ਜੀ। ਆਪਣੀ ਲਾਈਫ ਹੈ, ਆਪਣੇ ਬੱਚੇ ਨੇ ਅੱਗੇ, ਹੈ ਨਾ, ਕਿੰਨਾ ਨੁਕਸਾਨ ਹੋ ਰਿਹਾ, ਕੀ ਕੁਛ ਹੋਇਆ ਪਿਆ।
ਇਸ ਕਰਕੇ ਸਾਰੇ ਜਣੇ ਪਿਆਰ ਨਾਲ ਰਿਹਾ ਕਰੋ ਜੀ, ਕੁਛ ਨਹੀਂ ਲੈ ਕੇ ਜਾਣਾ। ਤੁਸੀਂ ਮੈਨੂੰ ਪੁੱਠਾ ਸਿੱਧਾ ਬੋਲੀ ਜਾਂਦੇ ਹੋ, ਮੈਂ ਤੁਹਾਨੂੰ ਬੋਲੀ ਜਾਊਂਗੀ, ਫਿਰ ਕੀ ਵਗ ਜੂ ਆਪਣੇ ਨਾਲ, ਹੈ ਨਾ? ਇੱਥੇ ਹੀ ਰਹਿ ਜੂ ਸਾਰਾ ਕੁਛ। ਚਲੋ ਜੀ, ਅੱਜ ਵਾਲਾ ਬਲੌਗ ਇੱਥੇ ਤੱਕ ਹੀ। ਕੱਲ੍ਹ ਨੂੰ ਆਪਾਂ ਮਿਲਦੇ ਹਾਂ ਹੋਰ ਬਲੌਗ ਦੇ ਨਾਲ। ਪਲੀਜ਼ ਧਿਆਨ ਰੱਖਿਓ ਜੀ, ਤੁਸੀਂ ਇੱਦਾਂ ਹੀ, ਅਸੀਂ ਵੀ ਤੁਹਾਡੇ ਭੈਣ ਭਰਾ ਜੀ, ਤੁਸੀਂ ਸਾਡੇ ਹੋ ਨਾ, ਕੀ ਕੱਢਾਂਗੇ ਲੜ ਕੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।